ਅੱਜ ਕਿਸਾਨ ਸੰਘਰਸ਼ ਕੋਟ ਬੁੱਢਾ ਵੱਲੋਂ ਅਸੀਂ ਅੱਜ ਭੌਵਾਲ ਪੁਲ ਤੇ ਤਕਰੀਬਨ ਰੋਜ਼ ਹੀ ਸਾਡੇ ਚੱਕਰ ਇੱਥੇ ਲੱਗਦੇ ਆ। ਅੱਜ ਵੀ ਅਸੀਂ ਆਏ ਆ। ਸਾਡੇ ਨਾਲ ਸਾਡੀ ਜ਼ਿਲ੍ਹਾ ਪ੍ਰਧਾਨ ਬੀਬੀ ਬਲਜਿੰਦਰ ਕੌਰ ਵੀ, ਨਾਲ ਉਹਦੇ ਸਾਥੀ ਭੈਣਾਂ ਹੋਰ ਵੀ ਆਈਆਂ ਨੇ। ਦਰਿਆ ਦੀ ਹਾਲਤ ਦੇਖ ਕੇ ਬਹੁਤ ਦੁੱਖ ਹੋ ਰਿਹਾ। ਦਰਿਆ ਬਹੁਤ ਦੂਰ ਤੱਕ ਮਾਰ ਕਰ ਰਿਹਾ। ਕੋਈ ਟਰਾਂਸਫਾਰਮ ਜਿਹੜੇ ਨੇ ਤਕਰੀਬਨ ਉਹ ਵੀ ਜ਼ਮੀਨ, ਪਾਣੀ ਦੇ ਵਿੱਚ ਦੱਬੇ ਗਏ ਨੇ। ਇੱਥੇ ਜਿੰਨੀ ਵੀ ਫਸਲ ਆ, ਸਾਡੇ ਇੱਕ ਸਿੰਘ ਦਾ ਅਮਰੂਦਾਂ ਦਾ ਬਾਗ ਆ, ਉਹਦੀ ਵੀ ਡੰਡ ਲਹਿ ਗਈ ਹੈ। ਜਿੰਨਾ ਅਮਰੂਦ ਆ ਉਹ ਗਲ ਕੇ ਥੱਲੇ ਡਿੱਗ ਪਿਆ ਵਾ। ਐਡਾ ਵੱਡੇ ਪੱਧਰ ਤੇ ਸਾਡੇ ਲੋਕਾਂ ਦਾ ਨੁਕਸਾਨ ਹੋਇਆ, ਪਰ ਸਰਕਾਰ ਜਿਹੜੀ ਆ ਉਹ ਅਜੇ ਤੱਕ ਵੀ ਕੋਈ ਇਹਨਾਂ ਚੀਜ਼ਾਂ ਤੇ ਅਸਰ ਨਹੀਂ ਕਰ ਰਹੀ। ਮੁੱਖ ਮੰਤਰੀ ਕਿਤੇ ਜਾਂਦਾ ਵੀ ਆ, ਗੱਡੀ 'ਚ ਖਲੋ ਕੇ ਦੂਰੋਂ ਵੇਖ ਕੇ, ਮੈਂ ਵੇਖ ਲਿਆ ਸਭ ਕੁਝ, ਮੈਂ ਜਾ ਕੇ ਤੁਹਾਡੇ ਲਈ ਆਰਡਰ ਹੀ ਕਰਨੇ ਆ। ਸਾਡੇ ਲਈ ਆਰਡਰ ਊਡਰ ਉਹਨੇ ਕੀ ਕਰਨੇ ਆ? ਜਿਹੜਾ ਸਾਡੇ ਵਿੱਚ 10 ਮਿੰਟ ਖਲੋ ਨਹੀਂ ਸਕਦਾ, ਸਾਡੇ ਲੋਕਾਂ ਦੀ ਗੱਲ ਨਹੀਂ ਸੁਣ ਸਕਦਾ, ਉਹਦੇ ਦੁਆਲੇ ਪ੍ਰੋਟੈਕਸ਼ਨ ਉਹਦੀ, ਜੇ ਕੋਈ ਦੁੱਖ ਦੱਸਣਾ ਚਾਹੁੰਦਾ, ਉਹਨੂੰ ਉਹਦੀ ਪ੍ਰੋਟੈਕਸ਼ਨ ਉਹਦੇ ਲਾਗੇ ਨਹੀਂ ਜਾਣ ਦਿੰਦੀ। ਅੱਜ ਉਹਨੂੰ ਸਾਡੇ ਤੋਂ ਖਤਰਾ ਹੋ ਗਿਆ। ਜਿੱਦਣ ਸਾਡੇ ਤੋਂ ਵੋਟਾਂ ਲੈਣੀਆਂ ਸੀ, ਉਦਣ ਸਾਡਾ ਖਤਰਾ ਨਹੀਂ ਸਾਡੇ ਤੋਂ ਕੋਈ ਵੀ ਉਹਨਾਂ ਨੂੰ। ਹੁਣ ਜਦੋਂ ਕੁਰਸੀ ਮਿਲ ਗਈ ਆ, ਅੱਜ ਸਾਡੇ ਤੋਂ ਦੂਰੀ ਰੱਖਦੇ ਆ। ਜੇ ਬਾਊਪੁਰ ਗਿਆ, ਬਾਊਪੁਰ ਦੇ ਕਿਸਾਨ ਇਕੱਠੇ ਹੋਏ ਆ, ਉਹਨਾਂ ਇੱਕ ਅਰਜ਼ੀਆਂ ਲਿਖੀਆਂ ਹੋਈਆਂ ਇਹਨੂੰ ਮੁੱਖ ਮੰਤਰੀ ਦੇਣ ਵਾਸਤੇ, ਪਰ ਉਹਨਾਂ ਲੋਕਾਂ ਨੂੰ ਉਹਦੇ ਲਾਗੇ ਹੀ ਨਹੀਂ ਜਾਣ ਦਿੱਤਾ। ਆਹ ਦੇਖੋ ਪਾਣੀ ਦੀ ਹਾਲਤ, ਕਿੰਨੇ ਕਿੰਨੇ ਦਰਖਤ, ਸਾਡੇ ਟਰਾਂਸਫਾਰਮ, ਮੋਟਰਾਂ ਦੇ ਕਮਰੇ ਜਿਹੜੇ ਸਾਡੇ, ਉਹ ਵੀ ਤਹਿਸ ਨਹਿਸ ਹੋ ਗਏ ਆ। ਜਿਹੜੇ ਅੰਦਰ ਘਰ ਨੇ, ਉਹ ਵੀ ਤਹਿਸ ਨਹਿਸ ਹੋ ਗਏ ਆ। ਆਮ ਲੋਕਾਂ ਦਾ ਸਮਾਨ ਨਹੀਂ ਕੱਢਿਆ ਗਿਆ, ਜਿਹੜਾ ਵਰਤਣ ਵਾਲਾ ਘਰੇਲੂ ਸਮਾਨ ਹੈ, ਉਹ ਵੀ ਰੁੜ੍ਹ ਗਿਆ। ਦਾਣੇ ਫੱਕਾ ਜਿੱਦਾਂ ਰੱਖਿਆ, ਇਹ ਤੂੜੀ ਆ, ਐਦਾਂ ਰੁੜ੍ਹੀ ਜਾ ਰਹੀ ਆ। ਲੋਕਾਂ ਨੇ ਅਚਾਰ ਪਾਏ ਪੱਠਿਆਂ ਦੇ, ਉਹ ਵੀ ਰੁੜ੍ਹ ਗਏ ਨੇ। ਬੜੀ ਮੰਦੀ ਹਾਲਤ ਆ ਸਾਡੇ, ਖਾਸ ਕਰਕੇ ਪੰਜਾਬ ਸਾਰੇ ਦੀ। ਜਿੱਧਰ ਵੀ ਚੱਲ ਜਾਓ, ਜੇ ਰਾਵੀ ਆ ਤੇ ਉਹ ਵੀ ਮਾਰ ਕਰੀ ਜਾਂਦੀ ਆ, ਜੇ ਸਤਲੁਜ ਤੇ ਉਹ ਆ, ਆਪਣਾ ਬਿਆਸ ਤੇ ਉਹ, ਜਿੰਨਾ ਵੀ ਪਾਣੀ ਐ ਇਸ ਵੇਲੇ ਪੰਜਾਬ ਨੂੰ ਹਿਮਾਚਲ ਦਾ ਹੀ ਮਾਰ ਪਾ ਰਿਹਾ। ਸਾਰਾ ਨੁਕਸਾਨ ਪੰਜਾਬ ਦਾ ਰਿਹਾ। ਜਦੋਂ ਸਾਨੂੰ ਲੋੜ ਹੁੰਦੀ ਪਾਣੀ ਦੀ, ਉਦੋਂ ਸਾਡੀਆਂ ਸਰਕਾਰਾਂ ਜਿਹੜੀਆਂ ਨੇ, ਸੈਂਟਰ ਸਰਕਾਰ ਕਹਿੰਦੀ ਆ ਵੀ ਹਰਿਆਣੇ ਨੂੰ ਪਾਣੀ ਦੇ ਦਿਓ, ਫਲਾਣੇ ਰਾਜਸਥਾਨ ਨੂੰ ਪਾਣੀ ਦੇ ਦਿਓ। ਅੱਜ ਨਹੀਂ ਦੇ ਰਹੇ, ਅੱਜ ਦੇਣ ਉਹਨਾਂ ਨੂੰ ਪਾਣੀ। ਪਰ ਜਦੋਂ ਅਸੀਂ ਸੋਕੇ ਨਾਲ ਮਰਦੇ ਹਾਂ, ਉਦੋਂ ਉਹਨਾਂ ਨੂੰ ਪਾਣੀ ਦਿੰਦੇ ਨੇ। ਜਦੋਂ ਅਸੀਂ ਡੋਬੇ ਨਾਲ ਮਰਦੇ ਹਾਂ, ਫਿਰ ਮਰੇ ਤੇ ਪੰਜਾਬ ਮਰੇ। ਮੈਂ ਤੁਹਾਨੂੰ ਸਾਰਾ ਏਰੀਆ ਦਿਖਾਤਾ, ਕਿਲੋਮੀਟਰਾਂ ਦੇ ਹਿਸਾਬ ਨਾਲ ਜਿਉਂ ਬਿਆਸ ਤੋਂ ਪਿੱਛੋਂ ਲੱਗਦਾ ਦਰਿਆ, ਉਦੋਂ ਤੋਂ ਲੈ ਕੇ ਹੀ ਅੱਜ ਮੇਰੀਆਂ ਭੈਣਾਂ ਵੀ ਸਾਡੇ ਨਾਲ ਆਈਆਂ ਵਾ, ਕਿਉਂਕਿ ਇੱਥੇ ਅਸੀਂ ਸਾਰੇ ਦੁਖੀ ਹਾਂ। ਪਰਿਵਾਰ ਇੱਕ ਨਹੀਂ ਦੁਖੀ, ਸਾਰੇ ਸਾਰੇ ਜੀਅ ਦੁਖੀ ਆ। ਕਿਉਂ ਸਾਰਿਆਂ ਇੱਥੋਂ ਹੀ ਰਾਸ਼ਨ ਖਾਣਾ, ਸਾਨੂੰ ਸਰਕਾਰਾਂ ਦੀ ਝਾਕ ਨਹੀਂ। ਜੇ ਕੱਲ੍ਹ ਨੂੰ ਸਰਕਾਰ ਕਹੇ ਧਰਨੇ ਮੁਜ਼ਾਹਰੇ ਕਰਦੇ, ਫਿਰ ਅਸੀਂ ਕਿੱਧਰ ਨੂੰ ਜਾਈਏ? ਫਿਰ ਅਸੀਂ ਡੀਸੀ ਦਫ਼ਤਰਾਂ ਜਾਂ ਮੰਤਰੀਆਂ ਦੇ ਘਿਰਾਓ ਹੀ ਕਰਨੇ ਆ। ਜੋ ਮੰਤਰੀਆਂ ਨੇ ਕੋਈ ਐਲਾਨ ਨਹੀਂ ਕਰਨਾ, ਇਹਨਾਂ ਨਾਲ ਪ੍ਰੋਫਿਟ ਮਿਲਿਆ, ਰਾਤ ਦਿਨ ਸਾਡਾ ਟੈਕਸ ਜਾ ਰਿਹਾ ਸਰਕਾਰਾਂ ਨੂੰ। ਇਹਨਾਂ ਲੋਕਾਂ ਨੂੰ ਜਦੋਂ ਬਾਰਿਸ਼ ਦੀ ਮਾਰ ਪੈਂਦੀ ਆ, ਉਦੋਂ ਮੁਆਵਜ਼ਾ ਦੇਣਾ ਹੁੰਦਾ, ਉਹ ਮੁਆਵਜ਼ਾ ਮਿਲਦਾ ਨਹੀਂ। ਪਿਛਲੀ ਵਾਰ 23 ਦੇ ਵਿੱਚ ਲੋਕ ਤਰਲੇ ਲੈ ਰਹੇ, ਪਟਵਾਰੀ ਪੈਸੇ ਖਾ ਗਏ, ਤਹਿਸੀਲਦਾਰ, ਐਸਡੀਐਮ ਲੋਕਾਂ ਤੋਂ ਪੈਸੇ ਖਾ ਗਏ ਆ, ਪਰ ਜਿਹੜਾ ਮੁਆਵਜ਼ਾ ਦੇਣਾ ਸੀ ਉਹ ਲੋਕਾਂ ਨੂੰ ਨਹੀਂ ਦਿੱਤਾ ਗਿਆ। ਬਹੁਤ ਲੋਕ ਵਾਂਝੇ ਰਹਿ ਗਏ ਰੱਬ ਦੇ ਆਸਰੇ। ਚਲੋ ਫੇਰ ਉਹਨਾਂ ਕਾਮਯਾਬੀ ਫੜੀ, ਪਰ ਅੱਜ ਉਹਨਾਂ ਦੀ ਜਿਹੜੀ ਫੇਰ ਆ ਮਾਰ ਪੈ ਗਈ ਹੈ, ਹੁਣ ਕਈਆਂ ਸਾਲਾਂ ਤੇ ਜਾ ਪਈ ਆ। ਮੈਂ ਇੱਥੇ ਫਤਿਹ ਬੁਲਾਊਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।